ਧੀਰੇਂਦਰ ਸ਼ਾਸਤਰੀ ਦੇ ਬਿਆਨ ਦੇ ਵਿਰੋਧ ਦੇ ਵਿੱਚ ਮਸੀਹ ਭਾਈਚਾਰਾ ਆ ਗਿਆ ਹੈ। ਸੋ ਸੂਬੇ ਭਰ ਦੇ ਪਾਸਟਰਾਂ ਦੀ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਹੰਗਾਮੀ ਮੀਟਿੰਗ ਹੋਈ ਹੈ, ਤਾਂ ਧੀਰੇਂਦਰ ਸ਼ਾਸਤਰੀ ਦੇ ਪੰਜਾਬ ਦੌਰੇ ਦਾ ਸਖਤ ਵਿਰੋਧ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕਿਤੇ ਵੀ ਧੀਰੇਂਦਰ ਸ਼ਾਸਤਰੀ ਦਾ ਹੈਲੀਕਾਪਟਰ ਲੈਂਡ ਨਹੀਂ ਕੀਤਾ ਜਾਵੇਗਾ ਤੇ ਦੌਰਾ ਰੱਦ ਕਰਨ ਸੰਬੰਧੀ ਡੀਜੀਪੀ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ।
ਮੇਰਾ ਨਾਮ ਪੌਲ ਸੁਖਪਾਲ ਅਰੋੜਾ, ਮੈਂ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ ਹਾਂ। ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ, ਉਹ ਆ ਧੀਰੇਂਦਰ ਸ਼ਾਸਤਰੀ। ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਹੈ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ, ਸਰਕਾਰਾਂ ਤੱਕ, ਕਿ ਉਹਨੇ ਸਾਡੇ ਉੱਪਰ ਵੈਸੇ ਤਾਂ ਬੜੇ ਲੰਮੇ ਸਮੇਂ ਤੋਂ ਕਈ ਲੋਕ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਾਉਂਦੇ, ਧਰਮ ਪਰਿਵਰਤਨ ਕਰਾਉਂਦੇ ਆ। ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੇਖਿਆ ਜਾ ਰਿਹਾ ਜਿੱਦਾਂ ਅਸੀਂ ਦੇਸ਼ ਦਰੋਹੀ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨੇ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ, ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸਿੱਖ ਬਣ ਗਏ। ਹਿੰਦੂਆਂ ਨੇ, ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ। ਅੱਜ ਵੀ ਵਰਿੰਦਾਵਨ ਚ ਜਾਓ। ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ? ਇੱਥੇ ਇੱਕ ਫਰੀਡਮ ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ, ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ। ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚਨਸ ਲੋਕ ਆਪਣੇ ਪ੍ਰਭੂ ਦਾ, ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ, ਪ੍ਰੇਅਰ ਕਰਾਂਦਾ ਆ, ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਂਦੀ ਹੈ, ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲੜਾਉਣ ਦਾ ਇੱਕ ਬੜਾ ਗਹਿਰਾ, ਡੂੰਘਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ, ਜਿਹਦੇ ਵਿੱਚ ਧੀਰੇਂਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋਹਰਾ ਆ, ਜੋ ਪੰਜਾਬ ਦੇ ਵਿੱਚ ਇਹ ਆਉਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ। ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ, ਕ੍ਰਿਸਚੀਅਨਿਟੀ ਨੂੰ ਵੇਖਦਾ, ਮੈਨੂੰ ਅੱਗ ਲੱਗਦੀ ਹੈ। ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕਹੋ ਪੜ੍ਹ, ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ, ਉਹਦੇ ਵਿੱਚ 15 ਤੋਂ ਵੱਧ ਵਾਰੀ ਪਗੜੀ ਬੰਨੀ ਲੋਕਾਂ ਦੇ ਉੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ। ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ ਇਟਰਨਲੀ ਹੈ, ਇਹ ਬਾਹਰੀ ਰੂਪ ਦਾ ਨਹੀਂ ਹੈ। ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ, ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਮਾਫ ਕਰੋ, ਮਾਫ ਕਰੋ। ਔਰ ਇਸ ਚੱਕਰ ਵਿੱਚ ਇਹ ਲੋਕ